ਸਾਲ ਵੀਹ ਸੌ ਚੌਵੀ ਇਟਲੀ ਦੇ ਭਾਰਤੀਆਂ ਸਮੇਤ ਸਿੱਖ ਸੰਗਤਾਂ ਲਈ ਵੀ ਰਹੇਗਾ ਯਾਦਗਾਰੀ, ਕਿਉਂਕਿ ਇਸ ਸਾਲ ਜਿੱਥੇ ਕਾਮਿਆਂ ਦਾ ਸ਼ੋਸ਼ਣ ਹੋਇਆ ਜਗ ਜ਼ਾਹਿਰ, ਉੱਥੇ ਹੀ ਪ੍ਰਬੰਧਕਾਂ ਤੇ ਸੰਗਤਾਂ ਦਾ ਛਿੜਿਆ ਰਿਹਾ ਸਾਰਾ ਸਾਲ ਤਕਰਾਰ। ਸਾਲ ਵੀਹ ਸੌ ਚੌਵੀ ਜਿਸ ਵਿੱਚ ਇਟਲੀ ਦੇ ਭਾਰਤੀਆਂ ਨੇ ਵੱਖ-ਵੱਖ ਖੇਤਰਾਂ ਵਿੱਚ ਆਪਣੀ ਕਾਮਯਾਬੀ ਦੇ ਝੰਡੇ ਬੁਲੰਦ ਕੀਤੇ, ਉੱਥੇ ਹੀ ਸਾਲ ਭਾਈਚਾਰੇ ਲਈ ਕਈ ਤਰ੍ਹਾਂ ਦੀਆਂ ਕੌੜੀਆਂ ਯਾਦਾਂ ਵੀ ਦੇ ਗਿਆ। ਜਨਵਰੀ ਤੋਂ ਦਸੰਬਰ ਤੱਕ ਦਾ ਸਮਾਂ ਇਟਲੀ ਦੇ ਭਾਰਤੀਆਂ ਲਈ ਚੁਣੌਤੀਆਂ ਭਰਪੂਰ ਰਿਹਾ, ਕਿਉਂਕਿ ਜਿੱਥੇ ਕੁਦਰਤੀ ਕਹਿਰ ਫਲੂ ਵਰਗੀਆਂ ਜ਼ਹਿਮਤਾਂ ਨੇ ਜਨਵਰੀ ਤੋਂ ਹੀ ਲੋਕਾਂ ਨੂੰ ਸਿਹਤ ਪੱਖੋਂ ਪ੍ਰਭਾਵਿਤ ਕੀਤਾ, ਉੱਥੇ ਕੰਮਾਂ ਕਾਰਾਂ ਕਾਰਨ ਵੀ ਇਟਾਲੀਅਨ ਮਾਲਕਾਂ ਨੇ ਭਾਰਤੀ ਕਾਮਿਆਂ ਨਾਲ ਕਈ ਧੱਕੇ ਕੀਤੇ, ਜਿਨ੍ਹਾਂ ਵਿੱਚ ਕਰਮੋਨਾ ਦੇ ਸੱਠ ਭਾਰਤੀ ਪੰਜਾਬੀਆਂ ਨੂੰ ਬਿਨਾਂ ਕੋਈ ਠੋਸ ਕਾਰਨ ਦੱਸੇ ਕੱਢਣਾ ਤੇ ਲਤੀਨਾ ਦੇ ਸਤਨਾਮ ਸਿੰਘ ਦੀ ਇਟਾਲੀਅਨ ਮਾਲਕ ਦੀ ਅਣਗਹਿਲੀ ਕਾਰਨ ਹੋਈ ਮੌਤ। ਇਸ ਸਾਲ ਹੀ ਅਠਾਰਾਂ ਸਾਲਾਂ ਬਾਅਦ ਇਟਲੀ ਦਾ ਪਾਸਪੋਰਟ ਦੁਨੀਆ ਦੇ ਨੰਬਰ ਇੱਕ ਪਾਸਪੋਰਟ ਵਜੋਂ ਚਰਚਾ ਵਿੱਚ ਰਿਹਾ ਹੈ ਤੇ ਇਸ ਸਾਲ ਹੀ ਇਟਲੀ ਪੁਲਿਸ ਨੇ ਨਿਵਾਸ ਆਗਿਆ ਰੀਨਿਊ ਕਰਵਾਉਣ ਲਈ ਅਤੇ ਫਰਜ਼ੀ ਨੌਕਰੀਆਂ ਦਾ ਝਾਂਸਾ ਦੇ ਕੇ ਲੋਕਾਂ ਦੀ ਲੁੱਟ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਬੇਸ਼ੱਕ ਯੂਰਪ ਭਰ ਦੇ ਏਅਰਪੋਰਟਾਂ ਵਿੱਚੋਂ ਸੁਰੱਖਿਆ ਪੱਖੋਂ ਸੱਤਵੀਂ ਵਾਰ ਰੋਮ ਦਾ ਫਿਊਮੀਚੀਨੋ ਏਅਰਪੋਰਟ ਇਸ ਸਾਲ ਵੀ ਨੰਬਰ ਇੱਕ ਰਿਹਾ ਹੈ, ਪਰ ਇਟਲੀ ਦੇ ਕੁਝ ਆਟੋ ਸਕੂਲ ਵਾਲਿਆਂ ਨੇ ਯੂਰੋ ਲੈ ਕੇ ਲਾਇਸੈਂਸ ਕਰਵਾਉਣ ਦੇ ਗੋਰਖ ਧੰਦੇ ਦਾ ਜਦੋਂ ਇਟਲੀ ਪੁਲਿਸ ਨੇ ਭਾਂਡਾ ਭੰਨਿਆ ਤਾਂ ਇਟਾਲੀਅਨ ਸਮੇਤ ਉਹਨਾਂ ਭਾਰਤੀ ਤੇ ਹੋਰ ਦੇਸ਼ਾਂ ਦੇ ਲੋਕਾਂ ਦੀ ਰਾਤਾਂ ਦੀ ਨੀਂਦ ਉੱਡ ਗਈ, ਜਿਨ੍ਹਾਂ ਨੇ ਚੋਰ ਮੋਰੀਆਂ ਦੁਆਰਾ ਡਰਾਈਵਿੰਗ ਲਾਇਸੈਂਸ ਪ੍ਰਾਪਤ ਕੀਤੇ ਸਨ। ਹੋਰ ਤਾਂ ਹੋਰ ਨਕਲੀ ਯੂਰੋ ਬਣਾਉਣ ਵਾਲੇ ਸੱਤ ਮੈਂਬਰਾਂ ਨੂੰ ਦਬੋਚ ਕੇ ਉਹਨਾਂ ਕੋਲੋਂ ਅੜਤਾਲੀ ਮਿਲੀਅਨ ਯੂਰੋ ਦੀ ਨਕਲੀ ਕਰੰਸੀ ਵੀ ਇਟਲੀ ਪੁਲਿਸ ਨੇ ਕਾਬੂ ਕੀਤੀ ਹੈ। ਇਸ ਲਈ ਉਹਨਾਂ ਦੀ ਰੱਜ ਕੇ ਤਾਰੀਫ ਵੀ ਹੋਈ ਹੈ। ਇਟਲੀ ਪੁਲਿਸ ਨੇ ਇਸ ਸਾਲ ਵੀ ਆਪਣਾ ਕੰਮ ਇਮਾਨਦਾਰੀ ਨਾਲ ਕਰਦਿਆਂ ਉਹਨਾਂ ਮੇਅਰਾਂ ਤੇ ਹੋਰ ਸਰਕਾਰੀ ਅਫਸਰਾਂ ਨੂੰ ਵੀ ਨਹੀਂ ਬਖਸ਼ਿਆ ਜਿਨ੍ਹਾਂ ਦਾ ਸਬੰਧ ਮਾਫੀਆ ਨਾਲ ਸੀ ਤੇ ਰੱਜ ਕੇ ਭ੍ਰਿਸ਼ਟ ਸਨ। ਲਾਸੀਓ ਸੂਬੇ ਦੇ ਅਜਿਹੇ ਪੱਚੀ ਲੋਕਾਂ ਦੇ ਚਿਹਰਿਆਂ ਤੋਂ ਨਕਾਬ ਲਾਹ ਕੇ ਉਹਨਾਂ ਨੂੰ ਅਵਾਮ ਵਿੱਚ ਨੰਗਾ ਕੀਤਾ ਗਿਆ। ਤੇਤੀ ਅਜਿਹੇ ਭਾਰਤੀ ਗੁਲਾਮ ਕਾਮਿਆਂ ਨੂੰ ਵੀ ਪੁਲਿਸ ਨੇ ਵੈਨੇਤੋ ਸੂਬੇ ਦੇ ਸ਼ਹਿਰ ਕੋਲੋਨੀਆ ਵੈਰੋਨਾ ਤੋਂ ਆਜ਼ਾਦ ਕਰਵਾਇਆ, ਜਿਨ੍ਹਾਂ ਨੂੰ ਗੁਲਾਮ ਕਰਨ ਵਾਲੇ ਭਾਰਤੀ ਖੇਤੀ ਫਾਰਮਾਂ ਦੇ ਭਾਰਤੀ ਮੂਲ ਦੇ ਮਾਲਕ ਸਨ। ਕੁਦਰਤੀ ਕਹਿਰ ਦੀ ਗੱਲ ਕਰੀਏ ਤਾਂ ਸਤੰਬਰ ਅਕਤੂਬਰ ਆਏ ਹੜ੍ਹਾਂ ਨੇ ਇਟਲੀ ਦੇ ਸਭ ਤੋਂ ਅਮੀਰ ਸੂਬੇ ਅਮੀਲੀਆ ਰੋਮਾਨੀਆ ਦਾ ਪਿਛਲੇ ਸਾਲ ਵਾਂਗ ਰੱਜ ਕੇ ਲੱਖਾਂ ਯੂਰੋ ਦਾ ਮਾਲੀ ਨੁਕਸਾਨ ਕੀਤਾ, ਪਰ ਜਾਨੀ ਨੁਕਸਾਨ ਘੱਟ ਹੋਇਆ। ਦੇਸ਼ ਭਰ ਵਿੱਚ ਹੋਏ ਵੱਖ-ਵੱਖ ਸੜਕ ਹਾਦਸਿਆਂ ਵਿੱਚ ਉਨੱਤੀ ਸੌ ਵੀਹ ਮੌਤਾਂ ਹੋਈਆਂ, ਜਿਨ੍ਹਾਂ ਵਿੱਚ ਕਈ ਭਾਰਤੀ ਲੋਕ ਵੀ ਸ਼ਾਮਲ ਹਨ। ਇਟਲੀ ਦੇ ਭਾਰਤੀ ਭਾਈਚਾਰੇ ਨੂੰ ਇਸ ਸਾਲ ਜਿਸ ਘਟਨਾ ਨੇ ਸਭ ਤੋਂ ਵੱਧ ਤੋੜਿਆ, ਉਹ ਸਤਨਾਮ ਸਿੰਘ ਦੀ ਇਟਾਲੀਅਨ ਮਾਲਕ ਦੀ ਲਾਪਰਵਾਹੀ ਕਾਰਨ ਦਰਦਨਾਕ ਮੌਤ ਸੀ, ਜਿਸ ਦਾ ਦਰਦ ਸਾਰੀ ਦੁਨੀਆ ਨੇ ਢਿੱਡੋਂ ਮੰਨਿਆ। ਇਟਲੀ ਦੀਆਂ ਤਮਾਮ ਮਜ਼ਦੂਰ ਜਥੇਬੰਦੀਆਂ ਨੇ ਮਰਹੂਮ ਸਤਨਾਮ ਸਿੰਘ ਨੂੰ ਇਨਸਾਫ ਦਿਵਾਉਣ ਲਈ ਇੱਟ ਨਾਲ ਇੱਟ ਖੜਕਾਉਂਦਿਆਂ ਹਜ਼ਾਰਾਂ ਲੋਕਾਂ ਨੇ ਲਤੀਨਾ ਸ਼ਹਿਰ ਦੀਆਂ ਸੜਕਾਂ ਉੱਪਰ ਉਤਰ ਕੇ ਰੋਸ ਮੁਜ਼ਾਹਰੇ ਕੀਤੇ, ਪਰ ਅਫਸੋਸ ਬਾਅਦ ਵਿੱਚ ਇਹ ਸੰਘਰਸ਼ ਸਿਆਸਤ ਦਾ ਸ਼ਿਕਾਰ ਹੋ ਗਿਆ। ਇਸ ਸਾਲ ਇਟਲੀ ਦੇ ਸਿੱਖ ਭਾਈਚਾਰੇ ਲਈ ਕੌੜੀਆਂ ਯਾਦਾਂ ਵਾਲੇ ਸਾਲ ਵਜੋਂ ਯਾਦ ਕੀਤਾ ਜਾਂਦਾ ਰਹੇਗਾ, ਕਿਉਂਕਿ ਇਸ ਸਾਲ ਜਿੱਥੇ ਕੁਝ ਗੁਰਦੁਆਰਾ ਪ੍ਰਬੰਧਕਾਂ ਦੇ ਸੰਗਤਾਂ ਵਿੱਚ ਵਿਚਾਰਾਂ ਦੀ ਤਕਰਾਰ ਹੁੰਦੀ ਰਹੀ, ਉੱਥੇ ਇਸ ਸਾਲ ਸਿੱਖ ਸੰਗਤਾਂ ਨੂੰ ਸਦਾ ਯਾਦ ਰਹੇਗਾ, ਜਿਸ ਵਿੱਚ ਇਟਲੀ ਦੇ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਕਿਸੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੂੰ ਵੋਟਾਂ ਦੁਆਰਾ ਚੁਣਿਆ ਗਿਆ ਹੋਵੇ।
ਪਹਿਲਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਪਸਿਆਨੋ ਦੀ ਪੁਰਦੇਨੋਨੇ ਦਾ ਕਮੇਟੀ ਬਦਲਣ ਨੂੰ ਲੈ ਕੇ ਛਿੜਿਆ ਵਿਵਾਦ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਉਪਰੰਤ ਗੁਰਦੁਆਰਾ ਚਾਰ ਸਾਹਿਬਜ਼ਾਦੇ ਲੋਧੀ ਵਿੱਚ ਵੀ ਸਿੱਖ ਸੰਗਤ ਤੇ ਪ੍ਰਬੰਧਕ ਵਿੱਚ ਤਕਰਾਰ ਵਿੱਚ ਆ ਗਏ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਾਬਾ ਲੱਖੀ ਸ਼ਾਹ ਵਣਜਾਰਾ ਪੌਂਤੇ ਕੋਰੋਨੇ ਦੀ ਅਲੇਸਾਂਦਰੀਆ ਦੀ ਪ੍ਰਬੰਧਕ ਕਮੇਟੀ ਬਦਲਣ ਦੀ ਸੰਗਤ ਵੱਲੋਂ ਉੱਠੀ ਮੰਗ ਨੇ ਜ਼ੋਰ ਫੜ ਲਿਆ, ਜਿਹੜਾ ਕਿ ਹੁਣ ਤੱਕ ਚੱਲ ਰਿਹਾ ਹੈ। ਸਿੱਖ ਸੰਗਤ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਬਦਲਣ ਲਈ ਗੁਰਦੁਆਰਾ ਸਾਹਿਬ ਦੇ ਬਾਹਰ ਪੋਹ ਮਹੀਨੇ ਦੀ ਅੱਤ ਦੀ ਠੰਡ ਵਿੱਚ ਮੋਰਚਾ ਲਾ ਬੈਠੀਆਂ ਹਨ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਸ ਸਾਲ ਖਤਮ ਨਹੀਂ ਹੋਵੇਗਾ। ਇਟਲੀ ਦੇ ਸਿੱਖ ਸਮਾਜ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਹੋ ਰਹੇ ਤਕਰਾਰ ਤੇ ਫਿਰ ਆਪਸ ਵਿੱਚ ਝੜਪ ਸਮੁੱਚੇ ਸਿੱਖ ਸਮਾਜ ਲਈ ਚਿੰਤਾ ਦਾ ਵਿਸ਼ਾ ਹੈ, ਜਿਸ ਨੂੰ ਨਜਿੱਠਣ ਲਈ ਇਟਲੀ ਦੇ ਸਿੱਖ ਆਗੂਆਂ ਨੂੰ ਸਿਆਣਪ ਦਿਖਾਉਂਦਿਆਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ। ਜੇਕਰ ਇਹ ਮੋਰਚੇ ਇੱਦਾਂ ਹੀ ਕਮੇਟੀਆਂ ਬਦਲਣ ਲਈ ਲੱਗਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਸਰਬਸੰਮਤੀ ਨਾਲ ਨਹੀਂ ਸਗੋਂ ਸੰਗਤਾਂ ਵੋਟਾਂ ਨਾਲ ਚੁਣਿਆ ਕਰਨਗੀਆਂ। ਇਸ ਸਾਲ ਵੀ ਸਿੱਖ ਸੰਗਤਾਂ ਦਾ ਸੁਪਨਾ ਸਿੱਖ ਧਰਮ ਦਾ ਰਜਿਸਟਰ ਹੋਣਾ ਨਹੀਂ ਕਰ ਸਕੇ ਸਿੱਖ ਆਗੂ ਪੂਰਾ। ਪਿਛਲੇ ਸਾਲਾਂ ਵਾਂਗ ਇਸ ਸਾਲ ਵੀ ਸਿੱਖ ਆਗੂਆਂ ਸੰਗਤਾਂ ਨਾਲ ਮਿੱਠੀਆਂ ਗੋਲੀਆਂ ਦੇ ਕੇ ਡੰਗ ਟਪਾਇਆ, ਜਿਸ ਕਾਰਨ ਸੰਗਤਾਂ ਵਿੱਚ ਨਿਰਾਸ਼ਾ ਵੀ ਦੇਖੀ ਗਈ। ਸਿੱਖ ਧਰਮ ਰਜਿਸਟਰ ਕਰਵਾਉਣ ਲਈ ਸਿੱਖ ਸੰਗਤਾਂ ਨਾਲ ਸਿੱਖ ਆਗੂ ਲੱਖਾਂ ਯੂਰੋ ਦਾ ਦਸਵੰਧ ਹੁਣ ਤੱਕ ਪਾਣੀ ਵਾਂਗ ਵਹਾਉਂਦੇ ਆ ਰਹੇ ਹਨ, ਪਰ ਕਾਰਵਾਈ ਨੂੰ ਬੂਰ ਪੈਂਦਾ ਦੂਰ ਦੂਰ ਤੱਕ ਦਿਖਾਈ ਨਹੀਂ ਦੇ ਰਿਹਾ। ਵਾਹਿਗੁਰੂ ਕਰੇ ਇਹ ਨਵਾਂ ਸਾਲ ਸਮੁੱਚੀ ਕਾਇਨਾਤ ਲਈ ਅਧਿਆਤਮਕ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਗੁਰੂ ਦਾ ਸਿੱਖ ਪੰਥ ਤੇ ਧਰਮ ਇਟਲੀ ਵਿੱਚ ਹੋਰ ਧਰਮਾਂ ਦੇ ਲੋਕਾਂ ਲਈ ਮਿਸਾਲੀ ਬਣ ਕੇ ਮਨੁੱਖਤਾ ਦੇ ਭਲੇ ਦੇ ਕਾਰਜਾਂ ਵਿੱਚ ਮੋਹਰੀ ਹੋ ਖੜ੍ਹੇ, ਨਾ ਕਿ ਚੌਧਰ ਪਿੱਛੇ ਸਿੱਖ ਮਰਿਆਦਾ ਦੀਆਂ ਧੱਜੀਆਂ ਉਡਾਉਂਦਾ ਜਗਤ ਤਮਾਸ਼ਾ ਬਣੇ।